ਰੁਪਈਆ ਪੰਜ ਸੌ ਜੇ ਗੱਗੀ ਜੱਫਾ ਲਾਵੇ। ਆਓ ਸਾਹਮਣੇ ਕਹਿੰਦੇ ਲੱਖੀ ਦੀ ਰੇਡ ਪੈ ਰਹੀ ਹੈ। ਆਹ ਮੁੰਡਾ ਕਹਿੰਦੇ ਪਾਨਮਾ ਵਾਲਾ, ਉਹ ਬੱਲੇ ਬੱਲੇ ਬੱਲੇ, ਉਹ ਦੋਵੇਂ ਇੱਕੋ ਪਿੰਡ ਦੇ।
ਓ ਬੱਲੇ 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 ਬੱਲੇ, ਵੀ ਤਾੜੀ ਕਾਹਤੋਂ ਨਹੀਂ ਮਾਰਦੇ? ਆ ਕਹਿੰਦੇ ਮੁੰਡਾ ਬੱਲੇ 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 ਕੈਪਟਨ ਮਾਹੀ ਕਰਵਾ ਗਿਆ। ਓ ਮੇਰੇ ਪੰਜਾਬੀ ਮਿੱਤਰੋ, ਆਓ ਕਹਿੰਦੇ ਗੱਲ
ਪਾਉਣ ਦੇ ਲਈ ਮੁੰਡਾ ਪਾਨਮਾ ਵਾਲਾ ਤਿਆਰ ਹੈ।
ਆਓ ਪਾਨਮਾ
ਗੱਗੀ ਦਾ ਜੱਫਾ, ਗੱਗੀ ਦਾ ਜੱਫਾ। ਮਣੀ ਕਹਿੰਦਾ ਵੀ ਰੁਪਈਆ ਪੰਜ ਸੌ, ਨਾਲ ਸਣੀ ਬੈਠਾ, ਨਾਲ ਰਵੀ ਬੈਠਾ, ਨਾਲ ਰਾਜੂ ਬਾਈ ਹੈ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਭਰੀਆਂ ਬਗਲਾਂ ਲੱਗਿਆ ਜ਼ੋਰ। ਲੈ ਵੀ ਗੱਗੀ, ਨਾਂ ਦੱਸ ਹੋਇਆ ਮੁੰਡੇ ਦਾ ਕੀ ਹੈ? ਮੁੰਡਾ ਪਾਨਮਾ ਵਾਲਾ ਬੱਲੇ ਬੱਲੇ ਕਰਵਾ ਗਿਆ ਹੈ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ
ਇਸ ਕਲੱਬ ਦੇ ਬਤੌਰੇ ਪ੍ਰਬੰਧਕ ਆਪਣੀ ਡਿਊਟੀ ਨਿਭਾਉਂਦੇ ਆ। ਲੱਕੀ ਭਵਾਨੀਗੜ੍ਹ, ਕ੍ਰਿਸ਼ਨ ਫੌਜੀ ਹੁਣੀਆਂ ਦਾ ਵੀ ਧੰਨਵਾਦ ਹੈ ਸਾਰੇ ਮਿੱਤਰਾਂ ਦਾ। ਬਹਾਦਰ ਜਿੱਥੇ ਬਾਸਰ ਨੇ ਪੰਨ ਮਾਪੜਾ, ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰੇ ਸਾਡਾ ਵੀਰ ਬਹਾਦਰ।
ਬਾਹਰੋਂ ਜਿਹੜੇ ਡਾਇਨ ਸਪਾਂਸਰ ਨੇ ਆਹ ਵੱਡੇ ਖੇਡ ਮੇਲੇ ਦੇ ਮੇਰੇ ਵੀਰੋ।
ਬਹੁਤ ਵੱਡਾ ਧੰਨਵਾਦ ਹੈ ਵੀ ਸੀਰੇ ਸਾਡੇ ਯਾਦ ਸਿਆਲ ਤੇ ਰਸੀ ਸਿਆਲ ਦੀ ਇੱਕ ਸਿਫਤ ਵਾਲੀ ਹੋਰ ਵੱਡੀ ਗੱਲ ਹੈ ਆ ਪਿਛਲੇ ਦਿਨ।